ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs.
ਉੱਥੇ ਬੁਟੀਕ ਬਣਿਆ ਆਪਣਾ।
ਇੱਧਰ ਦੇਖੋ, ਬੰਦੇ ਨੂੰ, ਇੱਕ ਬੰਦੇ ਨੂੰ
ਚੁੱਲ੍ਹਾ ਧਰਦੇ ਹੁੰਦੇ ਸੀ, ਉਹ ਆਹ ਜਗ੍ਹਾ ਹੈ। ਇੱਥੇ ਜਿੱਥੇ ਬਾਥਰੂਮ, ਇੱਥੇ ਚੁੱਲ੍ਹਾ ਧਰ ਲੈਂਦੇ ਹੁੰਦੇ ਸੀ ਕਦੀ ਕਦੀ। ਉਰੇ ਜੀ ਇੱਥੇ ਕਦੀ। ਹਾਂ, ਕੱਚਾ ਜਿਹਾ ਨਹੀਂ ਹੁੰਦਾ, ਕਿਆਰੀ ਜਿਹੀ ਬਣੀ ਹੁੰਦੀ ਫੁੱਦੂ ਜੀ।
ਨਹੀਂ, ਯੂਕੇ ਵਾਲੇ ਦੁਸ਼ਮਣਾਂ ਨੂੰ ਪਤਾ ਨਹੀਂ ਹੈਗਾ। ਦੁਸ਼ਮਣ, ਯੂਕੇ ਵਾਲੇ ਬੰਦਿਆਂ ਨੂੰ ਪਤਾ ਨਹੀਂ ਹੈਗਾ ਕਿ ਬੁਟੀਕ ਕਿੱਧਰ ਬਣਿਆ ਹੋਇਆ ਸੀ। ਅਮਨ ਦੀਦੀ ਉਹਨਾਂ ਨੂੰ ਸਮਝਾ ਰਹੇ ਨੇ ਤੇ ਬੁਟੀਕ ਦੇ ਅੰਦਰ ਵੀ ਕੰਮ ਚੱਲ ਰਿਹਾ। ਓ ਮਾਈ ਗॉड, ਉੱਥੇ ਟੂ ਮੱਚ ਬੰਦੇ ਖੜੇ, ਸੋ ਮੈਂ ਬਾਹਰ ਕੈਮਰਾ ਲੈ ਕੇ ਨਹੀਂ ਜਾ ਸਕਦੀ। ਓਏ, ਮੇਰਾ ਆਂਡਾ ਉੱਠ ਗਿਆ, ਓਏ ਆਂਡਾ ਭੱਜ ਗਿਆ। ਆਂਡਾ ਉੱਠ ਕੇ ਵਾਸ਼ਰੂਮ ਚਲਾ ਗਿਆ ਆ। ਓਏ, ਮੇਰੇ ਟਿੱਡੂ ਦੀ ਨਿੱਕਰ ਇੱਥੇ ਪਈ ਹੈ ਤੇ ਟਾਈਮ ਹੋ ਚੁੱਕਿਆ ਜੀ, I think so 5:30 ਵਜੇ ਦੇ ਅਰਾਊਂਡ। ਇਧਰੋਂ ਦੇਖਦੀ ਹਾਂ ਸੱਚ ਮੈਂ ਬੁਟੀਕ, ਬਾਹਰੇ ਬੰਦੇ ਖੜੇ ਆ ਨਾ, ਸੋ ਮੈਨੂੰ ਵਧੀਆ ਨਹੀਂ ਲੱਗਦਾ ਇਦਾਂ ਕਿਸੇ ਦੇ ਸਾਹਮਣੇ ਕੈਮਰਾ ਲੈ ਕੇ ਜਾਣਾ। ਆਪਾਂ ਇਧਰੋਂ ਦੇਖਦੇ ਹਾਂ ਕੀ ਕਰਦੇ ਪਏ ਆ। ਕੁਛ ਨਹੀਂ ਕਰਦੇ ਪਏ, ਬਟ ਫਿਲਹਾਲ ਆਹੀ ਹੋਇਆ ਹੋਇਆ ਹੈ। ਤੇ ਫਤਿਹ ਸਿੰਘ ਜੀ ਕਰਕੇ ਵਾਸ਼ਰੂਮ ਬਾਹਰ ਚਲੇ ਗਏ ਨੇ। ਤੇ ਇੱਧਰ ਤੇ ਤੁਹਾਨੂੰ ਸੱਚ ਦਿਖਾਇਆ ਸੀ ਨਾ ਕਿ ਪੇਂਟ ਹੋ ਗਿਆ, ਤੇ ਹੁਣ ਹੁੰਦਾ ਪਿਆ ਆ ਪੇਂਟ ਕਿਚਨ ਦੇ ਵਿੱਚ। ਦੇਖੋ ਜੀ, ਅਜੇ ਜਸਟ ਸਿੰਗਲ ਕੋਟ ਹੋਇਆ, ਦੂਸਰਾ ਜੇ ਹੋਣਾ ਆ। ਤੇ ਮੰਮੀ ਹੋਰੀ, ਹਾਂਜੀ, ਪਹਿਲਾਂ ਮੈਨੂੰ ਹੈਲੋ ਕਰੋ ਸਾਰੇ ਜਣੇ। ਹੈਲੋ। ਫਤਿਹ, ਠੰਡਾ ਪਾਣੀ, ठंडे पानी की प्यास लग गई है फतेह को। ਪਹਿਲਾਂ ਲੜ ਪਓ, ਫਿਰ ਕੰਮ ਕਰ ਲਿਓ। ਰਸੋਈ 'ਚ ਹੋ ਗਿਆ ਪੇਂਟ ਬਸ ਬੱਬੀ? ਇੱਕ ਵਾਰੀ ਹੋਰ ਮਾਰਨਾ। ਠੀਕ ਹੈ, ਠੀਕ ਹੈ। ਕਿਉਂ ਪਿਆ ਇੱਕ ਮੂਹਰੇ ਕੌਲਾ ਦੇਖ, ਉਹ 'ਚ ਠੰਡਾ ਪਾਣੀ ਪਿਆ। ਉਹ ਵੀ ਭਰ ਦੇ ਮਨਪ੍ਰੀਤ। ਆ ਤੇ ਉਹ 'ਚ ਪਾਣੀ ਪਾ ਦੇ, ਮੈਂ ਕਿਹਾ। ਕਹਿੰਦੀ ਖਾਲੀ ਏ।
ਇਹਨਾਂ ਡੁੱਲ ਜੂਗਾ ਮਨ ਸਾਰਾ, ਫਿਰ ਕੀ ਕਰਾਂ? ਇਹਨੂੰ ਧੋ ਕੇ ਨਾ ਵਿੱਚ
ਰਸੋਈ ਚ ਪੂਰਾ ਗਾਹ ਪੈ ਗਿਆ।
ਇਹਨੂੰ ਬਾਹਰ ਕੱਢ ਕੇ ਰੱਖ ਦੇ। ਲਿਆਈ ਜਾ ਕੇ। ਤੈਨੂੰ ਉਹ ਬੰਦ ਕਰ ਦੇ ਇਹਨੂੰ। ਇੱਥੇ ਕੀ ਕੱਢਣਗੇ ਹੋਣਾ?
ਅਮਨ ਰਬੜ ਬੈਂਡ ਪਾ ਕੇ ਉੱਤੋਂ ਦੀ ਕਲੱਚਰ ਲਾ ਲੈ। ਦਿਖਾਈ ਮਨਪ੍ਰੀਤ, ਤੇਰਾ ਕਲੱਚਰ ਦਿਖਾਈ। ਬੱਲੇ
ਫਰੀ ਦਾ ਮਾਲ ਆ, ਚੱਕ ਦੋ ਫੱਟੇ, ਫਰੀ ਦਾ ਮਾਲ।
ਫਰੀ ਦਾ ਮਾਲ ਤੇ ਐ ਥੋੜੀ ਵੀ ਏਦਾਂ ਲਾਈ ਜਾਓ, ਵਾਲ ਖੁੱਲੇ।
ਊੜੀ ਬਾਬਾ ਬਣਾ ਕੇ ਰੱਖਿਆ ਕਰੋ ਨਾ।
ਕੀ ਬਣਾ ਕੇ ਰੱਖਿਆ ਕਰੋ?
ਊੜੀ ਬਾਬਾ ਨਾ।
ਹਾਏ, ਊੜੀ ਬਾਬਾ ਤੈਨੂੰ ਅਜੇ ਵੀ ਯਾਦ ਹੈ? ਸਾਨੂੰ ਤਾਂ ਭੁੱਲ ਭੱਲ ਗਿਆ ਊੜੀ ਬਾਬਾ।
ਊੜੀ ਬਾਬਾ ਨੇ ਵੀ ਅੱਗੇ ਕਹਿੰਦੇ ਤੇ ਇੱਕ ਵਾਰ ਦੀਦੀ ਪਾਣੀ ਨਹੀਂ ਆਉਂਦਾ ਸੀ, ਮੈਂ ਆਪਦੇ ਘਰਦਿਆਂ ਨੂੰ ਕਿਹਾ, ਮੈਂ ਕਿਹਾ ਊੜੀ ਬਾਬਾ, ਊੜੀ ਬਾਬਾ, ਮੇਰੇ ਕੋਲ ਪਾਣੀ ਮਸਾਂ ਮਸਾਂ ਆਇਆ। ਮੇਰੀ ਸਿਸਟਰ ਨੇ ਦੀਦੀ, ਮੇਰੀ ਸਿਸਟਰ ਨੇ ਮੈਨੂੰ ਝਾੜੂ ਨਾਲ ਫੜ ਕੇ ਕੁੱਟ, ਕਹਿੰਦੀ ਖੜ ਜਾ, ਤੇਰਾ ਊੜੀ ਬਾਬਾ ਮੈਂ ਬਣਾਉਂਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to vlog channel. Subscribe ਕਰੋ, ਇੱਕ ਮਿੰਟ ਮੈਂ ਵਾਪਸ ਆਇਆ। ਤੇ ਹੁਣ ਸਾਡੇ ਜਾਣੇ ਬਾਹਰ, ਬੁਟੀਕ ਦਾ ਰੈਪ ਜਿਹਾ ਲੱਗ ਗਿਆ, ਜਿਹੜਾ ਨਹੀਂ ਹੁੰਦਾ ਉੱਤੋਂ ਰੈਪ ਤਾਰ ਦਿੰਦੇ ਸਾਰਾ ਘੈਂਟ ਜਿਹਾ ਦੂਜੀ ਜਗ੍ਹਾ ਤਾਂ ਫਿਰ ਉਹਨਾਂ ਦਾ ਵੀ ਉਧਰ ਵਿੱਚ ਹੀ ਸੋਨੂੰ ਬਣਾਉਣਾ ਦਾ ਬਣ ਗਿਆ। ਦੇਖਾ ਤੁਹਾਨੂੰ। ਆ ਦੇਖੋ ਜੀ, ਆ ਮੰਮਾ ਹੁਣਾਂ ਦਾ ਰੈਪ ਲੱਗ ਗਿਆ ਹੈਗਾ ਤਾਂ ਵੈਸੇ ਬਲੈਕ ਹੈ ਥੋੜਾ, ਪਰ ਤੁਹਾਨੂੰ ਇਹਦੇ ਵਿੱਚ ਹੋਰ ਜ਼ਿਆਦਾ ਲੱਗ ਰਿਹਾ। ਦੇਖੋ, ਸੋਹਣਾ ਸੋਹਣਾ ਲੱਗ ਰਿਹਾ। ਤੇ ਅੰਦਰ ਵੀ ਸਾਰੇ ਸਟੈਂਡ ਸਟੂੰਡ ਲੱਗ ਗਏ। ਤੇ ਆਹ ਦੇਖੋ ਜੀ ਅੰਕਲ।
ਆਇਆ ਓਏ, ਲੱਕੜ ਦੇ ਬਾਲੇ ਵਰਗੇ ਤੇਰਾ ਸਰੀਰ ਹੈ।
ਆਕੜ ਦੇਖ ਲੈ ਤੂੰ ਕਿੰਨੀ ਚੱਕੀ ਫਿਰਦਾ। ਆਕੜ ਦੇਖ ਲੈ ਕਿੰਨੀ ਚੱਕੀ ਫਿਰਦਾ।
ਤੇ ਤਾਂ ਇਹ ਕੱਚੇ ਵੀ ਜਾਂਦੇ ਇਹਦੇ ਤਾਂ।
ਤੇ ਗਾਇਸ, ਕੀ ਬੋਲੋ, ਦੇਖੋ ਜੀ ਮੰਤਰੀ।
ਆ ਦੇਖੋ ਜੀ, ਇਹ ਜਵਾਕ ਜਿਹੜਾ ਨਾ ਇਹ ਬਹੁਤ ਤੇਜ਼ ਆ ਜਿਹੜਾ ਹੈਗਾ।
ਹਾਂ ਗਾਇਸ, ਆਹ ਮੰਤਰੀ ਸਾਹਿਬ ਆ, ਬੜਾ ਮੰਦਾ ਤੇਜ਼। ਇੱਟਾਂ ਲੱਗ ਗਈਆਂ। ਠੇਕੇਦਾਰ ਅੰਕਲ ਨੱਪ ਰਹੇ। ਇੱਥੇ ਕੀ ਲੈ ਰਹੇ ਹੋ?
ਬਾਥਰੂਮ ਬਣਾਇਆ, ਬਾਥਰੂਮ।
ਬਾਥਰੂਮ ਦੀ ਖਿੜਕੀ ਵੀ ਏਦਾਂ ਦੀ ਹੈ।
ਇਹ ਕੱਟ ਆਊਟ ਹੈ।
ਆ ਕੀ ਦੇਖ ਲੈ, ਕੋਈ ਟੱਟੀ ਕਰਦੇ ਦੇਖ ਲੈ। ਤੇ ਗਾਇਸ, ਆ ਕੀ ਕੋਲ ਆ ਗਿਆ। ਉਹ ਤੇ ਮਿਸਤਰੀ ਚੜੇ ਨੇ। ਲੋ ਹਮੇ ਤੋੜਾ ਕਸਾਰੀ ਨਾ ਨਾ ਪਾਉਣਾ ਆ ਚੱਕ ਆਈ
ਲਿਓ ਬਣਾ ਲਈ ਕੁਰਸੀ।
ਮਾਓ।
ਬਾਈ ਫਿਰ ਉਹ ਪਈਆਂ
ਯਾਰ ਪਾਉਣੀ।
ਉਹ ਦੇਖ ਯਾਰ ਕੀ ਹੋ ਰਿਹਾ, ਦੇਖੀ। ਪਤਾ ਨਹੀਂ ਤਾਂ ਸਾਡੇ ਦਿਮਾਗ 'ਚ ਫਰਕ।
ਅੱਖੋਂ ਆ ਓਏ ਅੱਖੋਂ ਹੀ ਕਹਿੰਦਾ ਪਿਆ ਸੀ ਨਾ ਮੇਰਾ ਵਲੌਗ ਬਣਾ ਮੇਰਾ। ਕਹਿੰਦੇ ਪਏ ਸੀ ਨਾ ਮੇਰਾ ਵਲੌਗ ਬਣਾ। ਕੀ ਕਰ ਰਹੇ ਅੰਕਲ ਜੀ? ਆ ਦੇਖਿਓ ਜੀ, ਇਹ ਛੁੱਟ ਗਿਆ। ਇਹ ਅੰਕਲ ਕੀ ਕਰ ਰਹੇ? ਅੰਕਲ, ਤੇਰਾ ਤਾਂ ਛੱਟ ਹੈ। ਆ ਦੇਖਿਓ ਆਪਾਂ ਕੀ ਕੀਤਾ ਅੰਕਲ ਨੇ। ਤੇ ਮੰਮਾ।
ਹਾਂਜੀ।
ਕੀ ਕਰ ਰਹੇ ਹੋ?
ਕੀ ਕਰਕੇ ਆਏ ਤੁਸੀਂ ਬਾਹਰ?
ਮੰਜੀ।
ਮੰਜੀ ਡਾਹੀ ਹੋਈ ਹੈ?
ਹਾਂ, ਦੇਖਿਓ ਮੈਂ ਕੀ ਕੀਤਾ ਅੰਕਲ ਨੇ।
ਕੋਈ ਗੱਲ, ਲੱਥ ਜਾਣਾ ਸੀ। ਫਤਿਹ ਤੇ ਅੰਕਲ ਨੇ ਪਾਇਆ, ਅੰਕਲ ਨੇ ਆਪੇ ਪਾਇਆ, ਗਲਤੀ ਨਾਲ ਪਾਇਆ?
ਅੰਕਲ ਨੇ ਆਪ ਹੀ ਪਾਇਆ। ਮੇਰੀ ਪੋਲਾ ਕਰਦੀ ਅੱਗੇ ਵੈਰੀ ਮੁੰਡੇ ਦਾ ਹਾਂ। ਮੇਰੀ ਪੋਲਾ ਕਰਦੀ ਅੱਗੇ ਨਿਕਲ ਚੇਰੀ ਵੈਰੀ ਮੁੰਡੇ ਦਾ।
ਆਪਾਂ ਥੋੜੀ ਜਿਹੀ ਬਣਾਉਣੀ ਆ ਦਾਲ, ਕਿਉਂਕਿ ਸੁੱਕੀ ਸਬਜ਼ੀ ਨਾਲ ਢਿੱਡ ਨਹੀਂ ਭਰਦਾ ਹੈਗਾ।
ਤੇ ਆ ਪੇਂਟ।
ਹੂੰ।
ਪੇਂਟ।
ਇਹ ਪੇਂਟ ਰਸੋਈ ਚ ਅਮਨ ਸਾਰੇ ਆਪਣੇ ਦਾ ਭਾਂਡੇ ਤੇਰੇ ਤੇ ਇਲਜ਼ਾਮ।
ਮੈਂ ਹੁਣ ਸਬਜ਼ੀ ਕਿੰਨੇ ਬਣਾਉਣੀ ਹੈ?
ਇਲਜ਼ਾਮ ਲਾਉਂਦੀ ਤੇਰੇ ਤੇ ਮਨਪ੍ਰੀਤ। ਮਨਪ੍ਰੀਤ, ਜੇ ਤੈਨੂੰ ਸਬਜ਼ੀ ਚਾਹੀਦੀ ਤੇ ਫਿਰ ਸਬਜ਼ੀ ਟਾਈਮ ਨਾਲ ਤੜਕਾ ਵੀ ਲਾਣਾ ਪੈਣਾ।
ਹੋਰ ਅਮਨ ਦੀ ਆਦਤ ਤਾਂ ਭਾਂਡੇ ਦਾ ਕੰਮ ਨਾ ਹੱਥ 'ਚ ਰੋਟੀ ਖਾਣੀ ਪਈ ਅਮਨ ਦੀ ਆਦਤ ਥੋੜੀ।
ਕੀ?
ਅਮਨ ਦੀ ਆਦਤ ਰਹੇ ਤਾਂ ਹੱਥ 'ਚ ਰੱਖ ਕੇ ਰੋਟੀ ਖਾਣੀ, ਪਲੇਟ ਤੋਂ ਨਹੀਂ ਮਿਲਦੀ ਹੋਰ ਕੋਈ ਵੀ।
ਬਸ ਠੀਕ ਹੈ। ਅਮਨ ਨੇ ਭਾਂਡੇ ਨੀ ਮਾਂਜੇ, ਅਮਨ ਨੂੰ ਸਜ਼ਾ ਦੇਣੀ ਹੈ।
ਗਗਨ, ਹਾਂ, ਕੜਾਹੀ ਧਰ ਦਿੱਤੇ।
ਕਿੱਥੇ ਪਈ ਕੜਾਹੀ?
ਦੇਖ ਕਿੱਥੇ।
ਆ ਕਰੀ ਮਨਪ੍ਰੀਤ, ਚ ਪਾਣੀ ਮਾਰੀ ਮਾੜਾ, ਉੱਤੋਂ ਮਿੱਟੀ ਪਈ ਹੋਣੀ, ਚੰਗੀ ਤਰ੍ਹਾਂ ਮਾਰਦੀ। ਬਸ ਸਵਾਰ ਕੇ, ਮਿੱਟੀ ਪਈ ਹੋਣੀ ਹੈ। ਪਰਨੀਤ ਕੱਲਾ ਚੱਲਣਾ ਹੈ?
ਪਾਪਾ ਨਾਲ ਤੁਰ ਜੀ, ਉਹਨੇ ਸਮਾਨ ਦੇ ਕੇ ਆਉਣਾ ਸੁਨਾਮ।
ਸੁਨਾਮ ਥੋੜੀ ਚੱਲਾ।
ਹਾਂ।
ਉਧਰੋਂ ਆਏ ਨੇ ਸ਼ਾਇਦ ਹੀ।
ਖਾਲੀ ਕੀ ਹੈ?
ਇੱਥੋਂ ਕਹਿੰਦਾ ਲੈ ਆਉਣਾ ਮੈਂ ਜਾ ਕੇ।
ਐ ਕਿਵੇਂ ਲਿਆਏਗਾ ਪੁੱਤ ਇੱਥੋਂ ਤੂੰ?
ਉਹ ਗਿਆ, ਤੁਰ ਗਿਆ ਸਕੂਟਰੀ ਤੇ ਉਹ।
ਲੈ।
ਲੈ ਫੜ।
ਬੜਾ ਹੋਇਆ ਏ।
ਲਓ ਜੀ, ਇੱਕ ਪਾਸੇ ਆਪਾਂ ਦਾਲ ਧਰਤੀ, ਇੱਕ ਪਾਸੇ ਆਪਾਂ ਕਰੇਲੇ ਬਣਾਉਣੇ ਅੱਜ। ਕੱਟ ਕੇ ਬਣਾਉਣ ਲੱਗੀ ਕਿ ਭਰ ਕੇ? ਚਲ, ਮੈਂ ਵੀ ਪਿਆਜ਼ ਲੈ ਕੇ।
ਕੱਢਦੀਆਂ ਸਾਰੀਆਂ ਹੋਈ।
ਹੋਰ ਕੀ, ਇੱਥੇ ਤੇਰਾ ਕੋਈ ਦਾਗ ਦੂਗ ਲੱਗ ਗਿਆ ਨਾ, ਬੈਠੀ ਰਹੇਂਗੀ ਫਿਰ। ਲਓ ਜੀ, ਆਪਾਂ ਦਾਲ ਦੇ ਤੜਕੇ ਦਾ ਸਮਾਨ ਤਿਆਰ ਕਰੀਏ, because ਸੁੱਕੀ ਸਬਜ਼ੀ ਹੈ ਤਾਂ ਤੁਹਾਨੂੰ ਪਤਾ ਸਾਰਿਆਂ ਨੂੰ, ਜਿੱਦਾਂ ਕਿ ਮੈਂ ਰੋਟੀ ਘੱਟ ਖਾਂਦੀ ਹਾਂ ਤੇ ਸੁੱਕੀ ਸਬਜ਼ੀ ਨਾਲ ਨਾ ਮੇਰਾ ਢਿੱਡ ਨਹੀਂ ਭਰਦਾ। ਸੋ ਦਾਲ ਵਗੈਰਾ 'ਚ ਮੈਂ ਰੋਟੀ ਚੂਰ ਕੇ ਚੰਗੀ ਤਰ੍ਹਾਂ ਖਾ ਲੈਂਦੀ ਹਾਂ ਤੇ ਮੇਰਾ ਢਿੱਡ ਭਰ ਜਾਂਦਾ ਐਨ ਵਧੀਆ। ਓਏ, ਮੈਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਕੌਣ ਹੈ, ਮੈਂ ਕਿਹਾ ਪਤਾ ਨਹੀਂ ਕੌਣ ਹੈ, ਰੌਲਾ ਪਾਈ ਜਾਂਦਾ ਪਿੱਛੇ ਇੰਨਾ। ਓਏ ਨਾ ਪੁੱਤ, ਪਤਾ ਤੁਹਾਨੂੰ ਮੈਨੂੰ ਦਰਦ ਦੇ ਕੇ ਕੀ ਮਿਲਦਾ ਹੈ? ਤੇ ਤੂੰ ਖੁਸ਼ ਹੋ, ਤੇਰੇ ਘਰ ਵਾਲੇ ਨੂੰ ਮੁੰਡਾ ਕਿਹਾ ਅਗਲੇ ਨੇ।
ਨਾ, ਬੜੀ ਆਕੜ ਕੇ।
ਅੱਛਾ, ਆਕੜ ਕਿਹੜੀ ਗੱਲੋਂ?
ਮੈਂ ਹਾਂ, ਮੈਂ ਕੰਮ ਦੱਸ। ਉਹਨੂੰ ਕਿ ਮੈਂ ਘਰੇ ਆਵੇਂ।
ਐਡਾ ਰੋਬ?
ਹਾਂ, ਮੈਂ ਕਿਹਾ ਐਡਾ ਰੋਬ, ਮੈਂ ਤਾਂ ਡੀਐਸਪੀ ਦਾ ਨਾ ਜਰਾ ਤੇਰਾ ਕਿਉਂ ਕਰਨ ਨੂੰ।
ਲੈ, ਜੇ ਡੀਐਸਪੀ ਨੇ ਸੁਣ ਲਿਆ ਨਾ ਅਮਨ।
ਲਓ, ਉਹ ਜਿੱਥੇ ਚੱਲਣਾ ਤੇ ਚੱਲਣਾ ਪਊ, ਜਿੱਥੇ ਨਹੀਂ ਚੱਲਣਾ ਤੇ ਨਹੀਂ ਚੱਲਣਾ ਹੈਗਾ। ਤੇ ਕਹਿੰਦੇ ਮੈਂ ਕੋ ਭੇਜੀ ਪਈ ਘਰੇ। ਮੈਂ ਕਿਹਾ ਅੱਛਾ। ਮੈਂ ਕੀ ਕੰਮ ਕੀ ਹੈ? ਨਹੀਂ ਤਾਂ ਭਾਈ ਕੰਮ ਕਰ, ਸਿੱਧੇ ਮੱਥੇ ਗੱਲ ਕਰ।
ਅੱਛਾ, ਕਿ ਜੇ ਨਾ ਕਰਾਂਗੇ ਫਿਰ?
ਮੈਂ ਕਿਹਾ ਅਸੀਂ ਸਿੱਧੇ ਮੱਥੇ ਗੱਲ ਕਰਦੇ ਹਾਂ, ਅਸੀਂ ਅੰਦਰ ਵੜ ਕੇ ਸਾਨੂੰ ਨਹੀਂ ਗੱਲ ਅੰਦਰ ਵੜ ਕੇ ਨਹੀਂ ਆਉਂਦੀਆਂ ਜਨਾਨੀਆਂ, ਪੂਰਾ ਪਰਾ ਗੱਲਾਂ ਕਰੀ ਜਾਓ। ਮੈਂ ਕਿਹਾ ਸਾਡੇ ਤਾਂ ਬੰਦੇ ਤਾਂ ਬੰਦੇ, ਮੈਂ ਕਿਹਾ ਉਹ ਵਿੱਚ ਵੱਜ ਕੇ ਗੱਲ ਕਰਦੇ, ਸਾਡੇ ਜਨਾਨੀਆਂ ਉਦੋਂ ਤੇਜ਼ ਨੇ। ਮੈਂ ਕਿਹਾ ਉਹ ਤਾਂ ਮੈਂ ਵੱਢਣ ਤੱਕ ਜਾਂਦੀਆਂ ਨੇ ਅਗਲੇ ਨੂੰ। ਮੈਂ ਕਿਹਾ।
ਬੱਬੀ ਮੂੰਹ ਪਰੇ ਕਰਕੇ ਹੱਸਦਾ ਹੋਣਾ ਵੀ ਐਕਟਿੰਗ ਬਹੁਤ ਸੋਹਣੀ ਕਰਦੇ ਨੇ।
ਹੋਰ।
ਕੌਣ 20 ਲੱਖ ਦੀ? ਐਂ ਕਰ, 10 ਤੂੰ ਪਾ, 10 10 10 ਤੂੰ ਪਾ, 10 ਮੈਂ ਪਾ, ਆਪਾਂ ਦੋਨੇ ਲੈ ਲੈਣੀ ਆ।
ਰਲ ਕੇ ਤਿੰਨੇ ਜਣੀਆਂ ਖਰੀਦ ਲੈਣੀਆਂ।
ਹਾਂ, ਸਹੀ ਗੱਲ ਹੈ, ਤਿੰਨੇ ਜਣੇ ਖਰੀਦਣੇ। ਬੱਬੀ, ਤੂੰ ਤਾਂ ਨੀ ਲੈਣੀ ਹੈ? ਦੇ ਲੈ 5 ਲੱਖ ਤੂੰ ਪਾ ਦੀ, ਹੋਰ ਘਰ ਬਣ ਜੂਗਾ, ਸਸਤੇ ਚ ਘਰ ਬਣ ਜੂਗਾ। ਹੋਰ ਕੀ। ਚੱਲ ਚੱਲ, 7 ਲੱਖ ਮਨਪ੍ਰੀਤ ਦਾ।
ਇਹ ਇਧਰ ਰੱਖਣਾ ਹੈਗਾ, ਇਧਰ ਨਹੀਂ। ਮਨਪ੍ਰੀਤ, ਕੁਰਸੀ ਪਰਾਂ
ਕੋਈ ਨੀ, ਦੇ ਦੇ, ਲੈ ਇੱਥੇ ਰੱਖ ਦੇ।
ਤੁਹਾਰਾ ਪਿਆਰ ਗਿਰਾ ਹੋਤਾ।
ਅਮਨ, ਬੀਜ ਇਹ ਕੱਢ ਲਈ ਵਿੱਚੋਂ।
ਆ ਕੱਪੜੇ।
ਕਿਉਂ ਥੱਲੇ ਪਾਈ ਨੇ ਬੇਵਕੂਫ?
ਆ ਮਨਪ੍ਰੀਤ, ਮਨਪ੍ਰੀਤ, ਅਮਨ ਤੈਨੂੰ ਕਿੱਦਾਂ ਬੋਲੀ ਉਹ, ਕਹਿੰਦੀ ਬੇਵਕੂਫ।
ਬੇਵਕੂਫੀ ਹੈਗੀ ਨਾ।
ਆ ਕੁਰਸੀ ਇੱਧਰ ਰੱਖ ਮਨਪ੍ਰੀਤ।
ਥੋੜੀ ਜਿਹੀ ਸਪੋਰਟ ਨਾ ਜਾਵੇ ਵੇਖਣਾ।
ਨਹੀਂ, ਮੈਂ ਕਾਹਦੀ ਸਪਾਟ ਦਿੱਤੀ? ਸਪਾਟ ਨਹੀਂ ਦਿੱਤੀ ਮੈਂ।
ਅੰਦਰ।
ਮੈਂ ਵੈਸੇ ਹੀ ਰੱਖ ਦੇ, ਰੱਖ ਦੇ, ਅਲਮਾਰੀ 'ਚ ਰੱਖ ਲੂਗੀ ਇਹ, ਨਹੀਂ ਤਾਂ ਇਹਦੇ
ਆ ਗਈ ਗਿਆ। ਨਹੀਂ, ਇਹ ਗੰਦਾ ਉਹ ਖਲਾ ਹੋਣਾ, ਅੰਦਰ ਵੀ ਪੁੱਟੀ ਜੀ ਫੇਰਨੀ ਹੈ।
ਅੰਦਰ ਕਿੱਥੇ ਫੇਰਨੀ? ਸੀਕ ਤਾਂ ਹੈਗਾ ਅੰਦਰ।
ਆਹ ਸਾਈਡ ਤੇ ਲੱਥੀ ਪਈ ਥੋੜੀ ਜੀ।
ਅੱਛਾ ਅੱਛਾ।
ਬੱਬੀ ਦਾ ਲਾਹਾ ਲੈ ਲਈਏ, ਬੱਬੀ ਦਾ ਹੀ ਪਤਾ।
ਬੱਬੀ ਦਾ ਜੇ ਬਹੁਤ ਲਾਹਾ ਲੈਣਾ ਸੀ। ਬੱਬੀ ਨੂੰ ਮਾਝੇ ਵੀ ਲੈ ਕੇ ਜਾਣਾ ਆ। ਮਾਲਵੇ ਵਾਲੀ ਸਾਈਡ ਤੇ ਤਾਂ ਬੱਬੀ ਨੇ ਪੇਂਟ ਕਰਤਾ। ਮੈਂ ਕਹਿਣ ਲੱਗੀ ਆ ਉਹ ਕੀ ਦਾਗ ਪਈ।
ਬੱਬੀ, ਝੂਮਰ ਨਾ ਖਰਾਬ ਕਰਦੀ ਸਾਡੇ।
ਬੱਬੀ, ਉੱਤੇ ਝੂਮਰ ਖਰਾਬ ਹੋ ਜਾਣੇ ਨੇ, ਉਹਦੇ ਮਿੱਟੀ ਪੈ ਨਹੀਂ ਉੱਤੇ।
ਉੱਤੇ ਦੋ ਝੂਮਰ ਲਾਏ ਨੇ ਇਹ।
ਹਾਂ
ਹਾਂ।
ਹਾਂ, ਤੂੰ ਦੱਸ, ਤੇਰੀ ਰਿਕੁਐਸਟ ਕੀ ਪੂਰੀ ਕਰਾਂ? ਬੋਲ। ਇਹ ਤੇ ਜਦੋਂ ਕੋਈ ਨਾ ਕੋਈ ਰਿਕੁਐਸਟ ਪਾਣੀ, ਬੋਲ। ਅਮਨ ਵੇਖੀ।
ਕੁਲਚਾ ਬਣਾਉਣਾ ਕਾਹਦਾ?
ਇੱਧਰ ਰੋਟੀ ਦਾ ਟਾਈਮ ਹੁੰਦਿਆ ਤੇ ਕੁਲਚਿਆਂ 'ਚ ਪਾਣਾ ਕੀ? ਕਰੇਲਾ ਭਰ ਦਿੰਦੇ ਆ ਤੈਨੂੰ ਇੱਕ ਕੁਲਚਿਆਂ 'ਚ, ਹੈ?
ਕੱਚਾ ਕਰੇਲਾ ਰੱਖ ਦਿੰਦੇ।
ਹਾਂ, ਇੱਕ ਕੱਚਾ ਕਰੇਲਾ ਰੱਖ ਦੇ। ਕਰੰਚੀ ਕਰੰਚੀ ਕ੍ਰੈਕ ਖਾ। ਕੀ ਠੀਕ ਹੈ?
ਵੀਡੀਓ ਬਣਾਉਣੀ ਦੱਸ।
ਤੇ ਕੱਟ ਕੇ ਬਣਾ ਲੈਂਦੀ, 2 ਮਿੰਟ ਲੱਗਣੇ ਸੀਗੇ ਨਾਲੇ।
ਬਸ ਉਹ ਖਰਾਬ ਵੀ ਹੋਣੀ ਛੇਤੀ ਆ ਤਾਂ ਭਰੇ ਹੋਏ ਤਾਂ ਤੇ ਖੁੱਲਦੇ ਨਹੀਂ ਉੱਤੇ, ਪਤਾ ਨਹੀਂ ਕਿਵੇਂ ਦੇ ਕਰੇਲੇ ਨੇ।
ਚੰਗੀ ਤਰ੍ਹਾਂ ਚੀਰਾ ਲਾ ਲੈ।
ਕਰੇਲੀਆਂ ਨੇ ਇਹ ਤਰੀਆਂ।
ਕਰੇਲੀਆਂ ਕਿਹੜੇ ਪਾਸੇ? ਏਡੇ ਏਡੇ ਤਾਂ ਕਰੇਲੇ ਨੇ। ਰੋਟੀ ਰੋਟੀ ਖਾਣੀ ਸੌਖੀ ਪਈ ਕਿਤੇ।
ਉਹ ਯਾਰ ਕੁੜੀ ਜਲਦੀ ਮੇਰੀ ਆਈ ਮਾਰ ਦੇਣੇ।
ਤੈਨੂੰ ਕੀ ਕਿਹਾ ਇਹ? ਤੈਨੂੰ ਤਾਂ ਮੈਂ ਕੁਛ ਕਿਹਾ ਹੀ ਨਹੀਂ। ਮੈਂ ਤਾਂ ਆਪਣੀਆਂ ਅੱਖਾਂ ਮੱਚਣ ਦੀਆਂ ਪਿਆਜ਼ ਕੱਟ ਕੇ।
ਮਾਰ ਦੇਣੇ ਮੇਰੇ ਕੱਪੜੇ ਪਾੜ ਕੇ, ਉਹਨੂੰ ਮੇਰਾ ਦੋ ਖੜਾ ਕਰ ਜਾਣਾ ਕੱਪੜਾ ਤੇ ਮੈਂ ਕੱਪੜੇ ਗਿੱਲੇ ਨੇ, ਉਹਨਾਂ ਤਾਂ ਪਾੜ ਦੇਣੇ।
ਅਮਨ, ਦੇ ਇਹਨੂੰ 10,000 ਵਾਲਾ ਸੂਟ ਜਿਹੜਾ ਕੱਲ ਮੰਗਣ ਦੀ ਸੀ। ਉਹ ਜਿਹੜਾ 10,000 ਸੂਟ ਦੇਗੀ ਨਾ, ਇੱਥੇ ਚੰਗੀ ਤਰ੍ਹਾਂ ਕੱਪੜੇ ਲਵਾ ਕੇ ਦੇਈ ਜਿਹੜੇ ਉਹਦੇ ਘਸ ਜਾਂਦੇ ਨੇ ਢਿੱਡ ਤੋਂ ਕੱਪੜੇ।
ਢਿੱਡ 'ਚ ਆਵੜਦਾ ਐਡਾ ਕੱਪੜੇ ਘਸਣੇ ਹੀ ਨੇ।
ਹੋਰ ਕਹਿ ਤਾਂ ਰਹੀ, ਕਹਿੰਦੀ ਮੈਂ ਵੀਡੀਓ 'ਚ ਮੋਟੀ ਲੱਗਦੀ ਆ ਕਹਿੰਦੀ। ਇਹੀ ਵੇਖੀ ਜਾਂਦੀ ਵੀਡੀਓ 'ਚ ਵੀ ਮੈਂ ਮੋਟੀ ਲੱਗਦੀ ਆ ਇਹਨਾਂ ਨਾਲੋਂ।
ਕਹਿੰਦੀ ਤੁਸੀਂ ਤਾਂ ਪਤਲੀਆਂ ਹੀ ਲੱਗਣ ਮੈਂ ਤੁਹਾਡੀ ਮਾਂ ਲੱਗਦੀ ਆ ਕਹਿੰਦੀ।
ਹਾਂ, ਫੇਰ ਤੂੰ ਇੰਨਾ ਤੇ ਤੂੰ ਮਨਪ੍ਰੀਤ ਤੁਰਦੀ ਫਿਰਦੀ, ਇੰਨੀ ਤੇਰੇ 'ਚ ਐਨਰਜੀ ਹੈ, ਤੂੰ ਪਤਲੀ ਕਾਹਤੋਂ ਨਹੀਂ ਹੁੰਦੀ ਹੈਗੀ? ਹੈ? ਮੈਨੂੰ ਲੱਗਦਾ
ਮੈਂ ਟੈਨਸ਼ਨ ਦਿੰਨੀ ਆ।
ਅੱਛਾ, ਤਾਂ ਮੋਟੀ ਹੋ ਜਾਣੀ ਹੈ। ਹੈਂ? ਜਿੰਨੇ ਤੂੰ ਵੈਸੇ ਗੇੜੇ ਕੱਢਦੀ ਹੈ ਨਾ, ਉਹ ਘਰ ਤੋਂ ਲੈ ਕੇ ਉਰੇ ਤੱਕ, ਤੇ ਤੂੰ ਐ ਮਿੰਟਾਂ 'ਚ ਪਤਲੀ ਹੋ ਜਾਏ। ਪਤਲੇ ਹੋ ਕੇ ਕੀ ਕਰਾਉਣਾ? ਲੈ ਕਹਿੰਦੀ ਮਨਪ੍ਰੀਤ ਕਹਿੰਦੀ ਕੀ ਕਰਾਉਣਾ ਪਤਲੇ ਹੋ ਕੇ ਮੈਂ।
ਕਹਿ ਜਿੱਦਣ ਆਪਾਂ ਮਰਨਾ ਕਾ ਆਪਾਂ ਕਿਹੜਾ ਤੁਰ ਕੇ ਜਾਣਾ, ਲੋਕਾਂ ਨੇ ਚੱਕ ਕੇ ਲੈ ਕੇ ਜਾਣਾ, ਕਹ ਦਗੜ ਦਗੜ ਭੱਜੇ ਜਾਣਗੇ ਕਹਿ।
ਲੋਕ ਸੱਪ ਦਾ ਭਾੜੇ ਨੇ ਆਏ ਕਹਿ ਦਿੰਦੇ ਵੀ ਜਾ ਜਾ ਕੱਟਾ ਮਰ ਗਿਆ ਜਾਂ ਬੰਦਾ ਮਰ ਗਿਆ।
ਸਹੀ ਗੱਲ ਹੈ, ਅੱਜ ਕੱਲ ਤਾਂ ਨਾ ਅਗਲਾ ਬਸ ਥੋੜੇ ਦਿਨਾਂ ਦਾ ਉਹ ਹੁੰਦਾ, ਬੰਦਾ ਭੁੱਲ ਜਾਂਦਾ ਮਿੰਟਾਂ 'ਚ ਹੀ।
ਜਿਵੇਂ ਅੱਜ ਬੰਦਾ ਬਾਹਰ ਕੇ ਲੱਗ ਖੜਜਾ ਖੜਜਾ, ਮੈਂ ਹਾਂ ਕਰਾਤਾ ਹੂੰ, ਗਰਮੀ ਲੱਗਦੀ ਹੈ।
ਪਤਾ ਨਹੀਂ ਕਿਹੜੇ ਕਿਹੜੇ ਡਾਇਲੌਗ ਮਾਰੇ।
ਡਾਇਲੌਗ ਦੇ ਪਤਾ ਵਿੱਚ ਹਿੰਦੀ, ਵਿੱਚ ਪੰਜਾਬੀ।
ਅਮਨ ਪ੍ਰਧਾਨ ਸਾਹਿਬ ਨੇ ਤੈਨੂੰ ਇਗਨੋਰ ਮਾਰਤਾ ਅੱਜ।
ਹੋਰ ਪ੍ਰਧਾਨ ਸਾਹਿਬ ਪੁੱਛੀ ਆਉਂਦੇ ਵੀ ਇਹਦੀ ਕੀ ਪ੍ਰਾਈਸ, ਉਹ ਪੁੱਛਣ ਦਿਆ ਕੋਈ, ਮੈਂ ਦੱਸਾਂ।
ਤੂੰ ਭਾਜੀ ਨੂੰ ਵੀਡੀਓ ਪਾਉਣ ਤੋਂ ਪਹਿਲਾਂ ਲਿਸਟ ਬਣਾ ਕੇ ਦੇ ਦਿਆ ਕਰ।
ਉਹਨੂੰ ਗਰਮ ਕਰੀ ਕੜਾਈ, ਮੈਂ ਤੇਲ ਪਾ ਵਿੱਚ ਤੇ ਸੁੱਟਾਂ ਮੈਂ ਕਰੇਲੇ ਵਿੱਚ।
ਹਾਏ ਮਨਪ੍ਰੀਤ, ਆ ਦੇ ਇੱਧਰ ਕੀ ਪਿਆ ਈ ਥੱਲੇ। ਅਮਨ ਨੇ ਵੀ ਨਾ ਮਾਂ ਦਿੱਤੀ ਨੇ ਪਹਿਲਾਂ ਕੜਾਈ ਰੱਖੀ ਹੈ, ਹੁਣ ਇੱਕ ਗੈਸ ਬਾਲ ਕੇ ਆਊਗਾ, ਇੱਕ ਜਾ ਕੇ ਤੇਲ ਪਾ ਕੇ ਆਊਗਾ ਬੰਦਾ। ਇਹ ਥਾਲੀ ਫੜਾ, ਕਰੇਲੇ ਬਣਾ ਦਈਏ ਅਸੀਂ। ਆਪਾਂ ਪਹਿਲਾਂ ਦਾਲ ਨੂੰ ਤੜਕਾ ਲਾਈਏ।
ਕੜਾਈ ਤੋਂ ਪਰਾਂ ਕਰ ਲੈ ਕੜਾਈ।
ਕੜਾਈ ਪਰੇ ਕਰ ਲੈ, ਕੜਾਈ 'ਚ ਪੈ ਜਾਣਾ ਹੀ।
ਪੈਂਦਾ ਨਹੀਂ।
ਕਰੰਚੀ ਬਣ ਜਾਣਗੇ ਕਿਆ ਕਰੇਲੇ?
ਨਹੀਂ ਭੱਜਣੇ, ਕੋਈ ਨਾ, ਮਾੜੀ ਮੋਟੀ ਮੋਟੀ ਖਾਣ ਨਾਲ ਤਾਂ ਬੰਦਾ ਮੋਟਾ।
ਹੈਂ? ਅਸੀਂ ਸਾਫ਼ ਵੀ ਕਰਤੀ ਰਸੋਈ। ਅਜੇ ਕੱਲ ਇੱਕ ਕੋਟ ਹੋਰ ਆਉਣਾ, ਕੱਲ ਫੇਰ ਇਦਾਂ ਹੀ ਗਾਹ ਪੈਣਾ ਦੇਖੀ।
ਉਹ ਵੀ ਮੇਰੇ ਤੋਂ ਕਰਾਉਂਗੀ।
ਆ ਵੀ ਕਹਿੰਦਾ ਟੋਪੀ ਵੀਰੇ।
ਹੈਂ?
ਉਹ ਕਰੰਟ ਆਉਂਦੀ ਨਾ।
ਬੱਬੀ ਨੇ ਕਹਿਣਾ ਮੈਂ ਤਾਂ ਗਾਂਢੇ ਤੋਪੇ ਕਰ ਕਰਕੇ ਹੀ ਥੱਕ ਜਾਣਾ। ਪਤਾ ਕਿੱਥੋਂ ਆਏ ਹੋ? ਹੈਂ? ਸੋਨੂ ਘਰੋਂ?
ਆ ਇੱਧਰ ਮਾਰ
ਹਾਂਜੀ।
ਵੀਡੀਓ ਪਾ ਦੇ ਕਰੇਲਾ ਮਠਿਆਈ ਆਈ।
ਗੱਲ ਸਹੀ ਲੱਗਣ ਤੇ ਕਰੇਲਾ ਮਠਿਆਈ ਦਈ।
ਲੋਕ
ਮਨਪ੍ਰੀਤ ਨੂੰ ਸਾਰਾ ਪਤਾ। ਮਨਪ੍ਰੀਤ, ਉਹ ਮਠਿਆਈ ਲੱਗਣ ਦੀ ਜਿਹੜੀ ਉਹ ਨਹੀਂ ਹੁੰਦੀ ਉਹਦੇ ਵਾਲੀ, ਪਾਨ ਵਾਲੀ ਅਮਨ, ਪਾਨ ਪੇਠੇ ਵਾਲੀ ਨੀ, ਗ੍ਰੀਨ ਜਿਹੇ ਕਲਰ ਦੀ, ਬਲਵਿੰਦਰ ਦੀ ਉਦਾਂ ਦੇ ਹੀ ਲੱਗਣ ਦੇ ਨੇ।
ਉਹ ਕੀ ਕਹਿੰਦੇ ਨੇ? ਚਮ ਚਮ ਹੈ ਦੀਦੀ, ਪਾਨ ਮਸਾ ਪਾਨ।
ਬਲਵਿੰਦਰ ਦੀ ਫੇਵਰੇਟ ਹੁੰਦੀ ਸੀਗੀ ਉਹ। ਸਟੀਲ ਭੁੱਲ ਦੇ ਮਨਪ੍ਰੀਤ ਕਿੱਥੇ ਪਿਆ? ਚੱਕੇ ਯਹਾਂ ਸੇ ਉਹ ਦੇ। ਚੱਲ ਮੇਰੀ ਦਾਲ ਪਤਾ ਨਹੀਂ ਬਣੀ ਹੋਣੀ ਕਿ ਨਹੀਂ। ਓਏ ਫਤਿਹ, ਨਾ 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 ਬੱਬੀ ਵੀਰੇ, ਆ ਇੱਥੋਂ ਚੁੱਕ ਲੈ, ਇਹਨੇ ਫਤਿਹ ਨੇ ਕਰ ਦੇਣਾ ਇਹਦਾ ਕੰਮ। ਨਾ ਪੁੱਤ, ਕਿਉਂ ਤੰਗ ਕਰਦਾ ਹੈ?
ਮੇਰਾ ਕਰਦੇ ਆ ਗੰਦ ਖਾ ਚੱਲ।
ਲੈ ਮਨਪ੍ਰੀਤ, ਆ ਬੱਬੀ ਨੂੰ ਪੁੱਛ ਕੇ ਨਾ ਇਹਨੂੰ ਬਾਲਟੀ ਉੱਥੇ ਰੱਖ, ਕਿਤੇ ਹੱਥ ਹੁੱਥ ਵੱਜ ਗਿਆ ਨਾ ਇੱਥੇ ਸਾਰਾ ਕੰਮ ਵੱਜ ਜਾਣਾ।
ਨਾ ਪਈ ਰਹਿਣ ਦੇ, ਮੇਰੇ ਹੱਥ ਨੂੰ ਵੱਜੂ ਕੁੱਤਾ।
ਨਹੀਂ ਮਨਪ੍ਰੀਤ, ਇੱਥੇ ਮਾਰ ਦੇਣਾ ਪੁੱਤ, ਕਿਹਨੂੰ ਕਿਹਨੂੰ ਰੋਕਾਂਗੇ?
ਛੱਡ ਦੇ। ਕਿੱਥੇ ਦਾ ਰੱਖਿਆ ਵਾ?
ਉਹਨੂੰ ਪੁੱਛ ਲੈ ਵੀਰੇ ਨੂੰ ਕਿੱਥੇ ਰੱਖਣਾ ਹੈ, ਉੱਥੇ ਹੀ ਰੱਖ ਦੇ। ਫਤਿਹ, ਤੂੰ ਕੀ ਲੱਭਦਾ ਫਰਿੱਜ ਚੋਂ?
ਕਿਉਂ ਮੈਂ ਲੱਭਾਂ?
ਉਹ ਬਹੁਤ ਜਵਾਕ ਜਿਹੇ ਦੇ ਉੱਧਰ।
ਕਰੇਲੇ ਜ਼ਿਆਦਾ ਹੋ ਗਏ ਨੇ ਤੇ ਅਮਨ ਕਹਿੰਦੀ ਵੀ ਦੂਜੀ ਕੜਾਈ 'ਚ ਬਣਾ ਲੈ। ਤੂੰ ਗਲਤ ਤਰੀਕੇ ਨਾਲ ਬਣਾ ਲਏ ਕਰੇਲੇ। ਪਹਿਲਾਂ ਫਰਾਈ ਕਰ ਲੈਣੇ ਸੀ, ਮਿੰਟ ਲੱਗਣਾ ਸੀ, ਪਾ ਮਸਾਲਾ ਤੇ ਚੱਲ। ਉਹ ਤੋਂ ਬਾਅਦ ਥੋੜਾ ਹੋਰ ਸੇਕ ਲਵਾਉਣਾ ਸੀ ਤੇ ਮਿੰਟ 'ਚ ਕਰੇਲੇ ਬਣ ਜਾਂਦੇ ਨੇ।
ਉਹਦੇ ਨੂੰ ਤੂੰ ਮਸਾਲਾ ਭਰ ਚੁੱਕੀ ਹੈ। ਤੂੰ ਮੈਨੂੰ ਭੌਂਕਣ ਨੂੰ ਕਿਹਾ ਵੀ ਗਗਨ ਤੂੰ ਭੌਂਕ, ਮੈਂ ਤਾਂ ਨਹੀਂ ਭੌਂਕੀ ਹੈਗੀ। ਚਲੋ ਜੀ,
ਬਣ ਗਏ ਕਰੇਲੇ।
ਬਣ ਗਏ ਕਰੇਲੇ, ਲੱਗ ਗਿਆ ਤੜਕਾ। ਇਧਰ ਦਾਲ ਵੀ ਬਣ ਗਈ ਆ। ਤੇ 7 ਵੱਜ ਰਹੇ ਨੇ ਬਸ, ਮੈਨੂੰ ਐ ਹੋਇਆ ਪਿਆ ਫਟਾਫਟ ਵੀ ਮੈਂ 7 ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਖਾ ਲਾਂ ਫਟਾਫਟ ਬਣਾ ਕੇ। ਦਾਲ ਬਣਾਉਣ ਦਾ ਮੇਨ ਕਾਰਨ ਹੀ ਇਹੀ ਸੀਗਾ ਕਿਉਂਕਿ ਕਰੇਲਿਆਂ ਨੂੰ ਟਾਈਮ ਲੱਗ ਜਾਣਾ ਜੀ। ਵੈਸੇ ਵੀ ਅਮਨ ਹੋਰੀ ਸਾਰੇ ਰੋਟੀ ਲੇਟ ਖਾਂਦੇ ਨੇ, ਇਹਨਾਂ ਨੇ ਖਾਣੀ 8:30, 9 ਵਜੇ ਜਾ ਕੇ। ਕਰਦ ਪਤਾ ਨਹੀਂ ਮੈਂ ਕਿੱਥੇ ਰੱਖ ਆਈ ਆ। ਉਹ ਪਈ ਹੈ। ਅਮਨ, ਆਹ ਤੇ ਬੈੱਡਾਂ ਪਿੱਛੇ ਆ ਜਾਣਾ ਸੀ, ਇਹਦਾ ਕੀ ਸੀ? ਹੋਰ ਤੇ ਚਲੋ ਜੀ, ਵਲੌਗ ਆਪਾਂ ਕਰ ਦਿੰਦੇ ਹਾਂ ਉਰੀ ਐਂਡ, ਕਿਉਂਕਿ ਹੁਣ ਕਰੀਏ ਕੰਮ ਕਾਰ, ਰੋਟੀ ਪਾਣੀ ਖਾਈਏ ਤੇ ਫਿਰ ਘੜੀ ਉਧਰ ਸੋਨੂ ਕੇ ਘਰੇ ਜਾ ਕੇ ਆਈਏ। ਉੱਥੇ ਦੋ ਤਿੰਨ ਦਰਵਾਜ਼ੇ ਹੋਰ ਲੱਗ ਗਏ ਨੇ, ਉਹ ਵੀ ਵੇਖ ਕੇ ਆਈਏ। ਸਵੇਰ ਦਾ ਅੱਜ ਉਧਰ ਗੇੜਾ ਨਹੀਂ ਲੱਗਿਆ ਹੈਗਾ। ਹੈਂ? ਹਾਂ, ਖੰਮਣੀਆਂ ਸਾਰਿਆਂ ਨੂੰ ਬੰਨ੍ਹ ਦਿੰਦੇ ਆ। ਤੇ ਅੱਜ ਉਹਨਾਂ ਨੇ ਹੋਰ ਲਾਇਆ ਸੀ ਤੇ ਉਹਨਾਂ ਨੂੰ ਅਜੇ ਖੰਮਣੀਆਂ ਬੰਨੀਆਂ ਨਹੀਂ ਹੈਗੀਆਂ। ਬਸ ਆਲੂ ਰੋਟੀ ਰੋਟੀ ਬਣਾ ਕੇ ਫਿਰ ਜਾਂਦੇ ਆ, ਗੇੜਾ ਮਾਰ ਕੇ ਆਉਂਦੇ ਆ ਉੱਧਰ, ਕਿਉਂਕਿ ਬਾਹਰੇ ਨਾ ਗਰਮੀ ਧੁੱਪ ਬਹੁਤ ਹੁੰਦੀ ਆ। ਤੇ ਵੈਸੇ ਵੀ ਮੈਂ ਤਾਂ ਸਕੂਲ ਤੋਂ ਹੀ 2:30 ਵਜੇ ਆਉਂਦੀ ਆ ਤੇ ਉਸ ਤੋਂ ਬਾਅਦ ਆ ਕੇ ਘੜੀ ਪੈ ਪੂ ਜਾਈਦਾ ਬਸ। ਇਸ ਟਾਈਮ ਰੋਟੀ ਦਾ ਟਾਈਮ ਹੋ ਜਾਂਦਾ, ਟਾਈਮ ਹੀ ਨਹੀਂ ਲੱਗਦਾ ਹੈਗਾ ਜਾਣ ਦਾ।